ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਦਿਨ ਹੋ ਗਿਆ ਬੁੱਧਵਾਰ ਦਾ, ਟਾਈਮ ਇੱਥੇ ਦੁਪਹਿਰ ਦਾ ਇੱਕ ਵਜੇ ਦਾ ਹੋ ਗਿਆ ਤੇ ਵਲੌਗ ਆਪਾਂ ਸ਼ੁਰੂ ਕੀਤਾ ਆ, ਕਿਉਂਕਿ ਇਹ ਸਵੇਰ ਦੇ ਆਪਾਂ ਬਹੁਤ ਜ਼ਿਆਦਾ ਬਿਜੀ ਸੀਗੇ। ਵੈਸੇ ਵੀ ਹੁਣ ਮੈਂ ਬਹੁਤ ਜ਼ਿਆਦਾ ਬਿਜੀ ਚੱਲ ਰਹੀ ਹਾਂ, ਇੰਨੀ ਬਿਜੀ ਚੱਲ ਰਹੀ ਹਾਂ ਕਿ ਮੇਰੇ ਵਲੌਗ ਜਿਹੜੇ ਬਣੇ ਪਏ ਆ ਐਡਿਟ ਕਰਨ ਦੇ, ਅਪਲੋਡ ਕਰਨ ਦਾ ਟਾਈਮ ਨਹੀਂ ਲੱਗ ਰਿਹਾ, ਹੈ ਨਾ। ਤੇ ਦੋ ਭੈਣਾਂ ਦੇ ਨਾ ਕਮੈਂਟ ਆਏ ਹੋਏ ਸੀਗੇ ਤੇ ਉਹਨਾਂ ਨੇ ਗੁੱਸਾ ਜਿਹਾ ਬੜਾ ਕੀਤਾ ਵੀ ਤੁਸੀਂ ਸਾਡੇ ਕਮੈਂਟਸ 'ਤੇ ਰਿਪਲਾਈ ਨਹੀਂ ਕੀਤਾ। ਦੇਖੋ, ਮੈਂ ਕਰ ਦਿੱਤਾ ਸੀਗਾ, ਪਰ ਮੈਨੂੰ ਹੈ ਨਾ ਪੂਰਾ ਧਿਆਨ ਜਾ ਨਹੀਂ ਗਾ, ਕਿਉਂਕਿ ਮੈਂ ਬਹੁਤ ਬਿਜੀ ਚੱਲ ਰਹੀ ਹਾਂ। ਅਤੇ ਸਾਰਿਆਂ ਦੇ ਕਮੈਂਟਸ ਆਉਂਦੇ ਆ, ਬਹੁਤ ਵਧੀਆ ਲੱਗਦਾ, ਕਿਉਂਕਿ ਤੁਸੀਂ ਸਪੋਰਟ ਕਰਦੇ ਹੋ, ਪਿਆਰ ਕਰਦੇ ਹੋ ਤਾਂ ਕਮੈਂਟ ਕਰਦੇ ਹੋ ਨਾ। ਪਰ ਨਾ ਕਈ ਵਾਰੀ ਕੀ ਹੁੰਦਾ, ਬਹੁਤ ਜ਼ਿਆਦਾ ਕਮੈਂਟ ਹੋਣ ਕਰਕੇ ਕਈ ਕਮੈਂਟ ਹਾਈਡ ਹੋ ਜਾਂਦੇ ਆ ਅਤੇ ਕੁਛ ਮੈਂ ਇੰਨੀ ਬਿਜੀ ਸੀਗੀ ਵੀ ਮੈਂ ਕਮੈਂਟਸ 'ਤੇ ਰਿਪਲਾਈ ਨਹੀਂ ਵੀ ਕਰ ਪਾਈ। ਅਤੇ ਪਲੀਜ਼ ਜੇ ਤੁਹਾਨੂੰ ਬਹੁਤ ਜ਼ਿਆਦਾ ਅਰਜੈਂਟ ਕੋਈ ਗੱਲ ਕਰਨੀ ਹੁੰਦੀ ਆ ਜਾਂ ਕੋਈ ਅਰਜੈਂਟ ਕੰਮ ਹੁੰਦਾ ਆ, ਤਾਂ ਤੁਸੀਂ ਇੰਸਟਾ I D follow ਕਰਕੇ ਉੱਥੇ ਮੈਸੇਜ ਕਰ ਦਿਆ ਕਰੋ, ਹੈ ਨਾ, ਕਿਉਂਕਿ ਕਮੈਂਟ ਬਹੁਤ ਜ਼ਿਆਦਾ ਹੁੰਦੇ ਆ ਅਤੇ ਅੱਜ ਕੱਲ੍ਹ ਮੇਰੇ ਤੋਂ ਕਮੈਂਟਾਂ 'ਤੇ ਰਿਪਲਾਈ ਨਹੀਂ ਕਰ ਪਾ ਹੋ ਰਿਹਾ, ਕਿਉਂਕਿ ਮੈਂ ਥੋੜ੍ਹੀ ਜਿਹੀ ਬਿਜ਼ੀ ਚੱਲ ਰਹੀ ਹਾਂ, ਹੈ ਨਾ। ਇੰਨੀ ਬਿਜ਼ੀ ਚੱਲ ਰਹੀ ਹਾਂ ਵੀ ਮੇਰੇ ਫੋਨ ਦੀ ਗੈਲਰੀ ਵੀ ਫੁੱਲ ਹੋ ਜਾਂਦੀ ਹੈ ਕਈ ਵਾਰ ਕੋ ਮੇਰੇ ਕੋਲ ਉਹ ਵੀ ਫਰੀ ਨਹੀਂ ਕਰ ਹੁੰਦਾ ਸਪੇਸ, ਹੈ ਨਾ। ਕੰਮਕਾਜ ਬਹੁਤ ਹੋ ਰਿਹਾ ਅਤੇ ਸਵੇਰ ਦੇ ਤਾਂ ਮੈਂ ਅੱਜ ਬਹੁਤ ਜ਼ਿਆਦਾ ਬਿਜ਼ੀ ਸੀਗੀ। ਅੱਜ ਕਰ ਰਹੀ ਸੀ ਸਾਫ਼ ਸਫਾਈਆਂ, ਕਿਉਂਕਿ ਅੱਜ ਆ ਰਿਹਾ ਗੈਸਟ। ਕੌਣ ਆ ਰਿਹਾ ਉਹ ਵੀ ਤੁਹਾਨੂੰ ਮੈਂ ਦੱਸ ਰਹੀ ਹਾਂ ਜੀ। ਜੀ ਅਸੀਂ ਬਣੇ ਹਾਂ ਵਿਚੋਲੇ ਅਤੇ ਮੇਰੇ ਜੇਠ ਜੀ ਦੀ ਬੇਟੀ ਦਾ ਰਿਸ਼ਤਾ ਅਸੀਂ ਕਰਾਇਆ ਮੇਰੇ ਨਨਾਣ ਦੇ ਬੇਟੇ ਨੂੰ, ਅਤੇ ਇਸ ਕਰਕੇ ਅਸੀਂ ਕਾਫੀ ਬਿਜ਼ੀ ਚੱਲ ਰਹੇ ਸੀਗੇ। ਇਸ ਕਰਕੇ ਕਈ ਕਮੈਂਟਸ 'ਤੇ ਮੇਰੇ ਤੋਂ ਰਿਪਲਾਈ ਨਹੀਂ ਕਰ ਹੋਏ, ਪਰ ਮੈਂ ਜਦੋਂ ਥੋੜ੍ਹੀ ਜਿਹੀ ਫ੍ਰੀ ਹੋਈ ਤਾਂ ਜ਼ਰੂਰ ਕਰੂੰਗੀ ਜੀ। ਪਲੀਜ਼ ਕੋਈ ਵੀ ਗੁੱਸਾ ਨਾ ਕਰਨਾ, ਕਿਉਂਕਿ ਕੰਮਕਾਜ ਬਹੁਤ ਹੋ ਜਾਂਦੇ ਆ। ਬਾਕੀ ਜਿਹੜੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਹੋਏ ਉਹਨਾਂ ਨੂੰ ਪਤਾ ਹੀ ਹੈ ਨਾ ਵੀ ਆਪਾਂ ਕਿੰਨੇ ਬਿਜ਼ੀ ਹੁੰਦੇ ਆ, ਕਿਉਂਕਿ ਘਰ ਦੇ ਕੰਮਕਾਜ ਵੀ ਕਰਨੇ, ਟਿਊਸ਼ਨਸ ਵੀ ਪੜ੍ਹਾਉਣੀਆਂ, ਹੈ ਨਾ, ਗੈਸਟ ਅਟੈਂਡ ਕਰਨੇ ਅਤੇ ਆਪਣੇ ਚੈਨਲ 'ਤੇ ਵੀ ਕੰਮ ਕਰਨਾ, ਇਸ ਕਰਕੇ ਕਾਫੀ ਕੰਮ ਹੋ ਜਾਂਦੇ ਆ। ਪਰ ਤੁਹਾਡੀ ਸਪੋਰਟ, ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇਸ ਕਰਕੇ ਪਲੀਜ਼ ਕੋਈ ਵੀ ਗੁੱਸਾ ਨਹੀਂ ਕਰਨਾ ਜੀ। ਅਤੇ ਹੁਣ ਆਪਾਂ ਕਰਨ ਲੱਗੇ ਸੀਗੇ ਰੈਸਟ ਥੋੜ੍ਹਾ ਟਾਈਮ, ਉਸ ਤੋਂ ਬਾਅਦ ਗੈਸਟ ਅਟੈਂਡ ਕਰਾਂਗੇ। ਬਣੇ ਰਹਿਣਾ ਵਲੌਗ ਦੇ ਨਾਲ, ਜਿੰਨਾ ਕੁ ਵਲੌਗ ਹੋ ਸਕਿਆ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਬਾਹਰ ਦੀ ਸਾਰੀ ਸਾਫ਼ ਸਫਾਈ ਕੀਤੀ। ਇੱਧਰ ਬੱਦਲ ਬਣੇ ਹੋਏ ਆ, ਮੌਸਮ ਦਾ ਕੋਈ ਪਤਾ ਨਹੀਂ ਕਦੋਂ ਕਣੀਆਂ ਸ਼ੁਰੂ ਹੋ ਜਾਣੀਆਂ, ਕਦੇ ਬੱਦਲ ਬਣ ਜਾਂਦੇ ਆ, ਕਦੇ ਧੁੱਪ ਆ ਜਾਂਦੀ, ਕੁਛ ਪਤਾ ਨਹੀਂ ਲੱਗਦਾ ਗਾ। ਅਤੇ ਇੱਧਰ ਆਪਾਂ ਡਰਾਇੰਗ ਰੂਮ ਦਾ ਥੋੜ੍ਹਾ ਜਿਹਾ ਲੁੱਕ ਚੇਂਜ ਕੀਤਾ। ਦੇਖੋ, ਵੈਸੇ ਤਾਂ ਪੇਂਟ ਕਰਨ ਵਾਲਾ ਹੋਇਆ ਪਿਆ ਨਾ, ਪਰ ਜਿੰਨਾ ਕੁ ਚਲੋ ਆਪਾਂ ਕਰ ਸਕਦੇ ਹਾਂ ਉਨੀ ਕੁ ਸਾਫ਼ ਸਫਾਈ ਕਰਤੀ, ਥੋੜ੍ਹਾ ਜਿਹਾ ਲੁੱਕ ਚੇਂਜ ਕਰਤਾ, ਹੈ ਨਾ, ਬੈੱਡ ਸ਼ੀਟ ਵਗੈਰਾ, ਸੋਫੇ ਕਵਰ ਵਗੈਰਾ ਚੇਂਜ ਕਰਤੇ। ਅਤੇ ਇੱਧਰ ਹੁਣ ਮੈਂ ਲੋਬੀ ਦੀ ਵੀ ਸਾਫ਼ ਸਫਾਈ ਕਰਤੀ ਸੀਗੀ, ਥੋੜ੍ਹਾ ਬਹੁਤਾ ਸਮਾਨ ਜਿਹੜਾ ਚੱਕਣਾ ਰਹਿ ਗਿਆ।
ਅਤੇ ਇੱਧਰ ਦੋ ਮੰਜੇ ਤਾਂ ਪਹਿਲਾਂ ਹੀ ਹੁੰਦੇ ਆ ਅਤੇ ਦੋ ਕੁਰਸੀਆਂ ਲਾਤੀਆਂ। ਮੈਂ ਕਿਹਾ ਚਲੋ ਮਾਸੀ ਜੀ ਹੁਣੇ ਆਉਣਗੇ, ਇੱਧਰ ਬੈਠ ਜਾਣਗੇ। ਅਤੇ ਉਹ ਆਪਣੀ ਫੋਟੋ ਲੱਗੀ ਹੋਈ ਆ, ਜਿਹੜੀ ਆਪਣੀ ਡੀਪੀ ਲੱਗੀ ਹੋਈ ਆ ਆਪਣੇ ਚੈਨਲ 'ਤੇ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਕੰਮਕਾਜ।
ਇਹ ਵਿਚੋਲਗਿਰੀ ਦਾ ਕੰਮ ਜਿਹੜਾ ਬੜਾ ਔਖਾ ਹੁੰਦਾ ਅਤੇ ਬਹੁਤ ਟਾਈਮ ਹੋ ਗਿਆ ਗੱਲਬਾਤ ਚੱਲ ਰਹੀ ਸੀਗੀ।
ਲਓ ਜੀ, ਪਹਿਲਾਂ ਆਪਾਂ ਬਣਾਉਂਦੇ ਆ ਠੰਡੇ। ਗੈਸਟ ਆ ਗਏ ਆ ਹੁਣ। ਸਭ ਤੋਂ ਪਹਿਲਾਂ ਆਪਾਂ ਡਰਾਈ ਫਰੂਟ ਵਗੈਰਾ ਆਪਾਂ ਪਾ ਲਏ ਤੇ ਠੰਡੇ ਬਣਾਉਣੇ, ਫਿਰ ਉਸ ਤੋਂ ਬਾਅਦ ਬਣਾਵਾਂਗੇ ਚਾਹ। ਹਾਂਜੀ, ਤੁਹਾਨੂੰ ਦੱਸ ਦਈਏ ਆ ਵੀ ਜਿਹੜਾ ਅਸੀਂ ਰਿਸ਼ਤਾ ਕਰਵਾਇਆ ਆ, ਅੱਜ ਉਹ ਮੁੰਡੇ ਵਾਲੇ ਆਏ ਆ ਕੁੜੀ ਵਾਲਿਆਂ ਦੇ ਘਰ। ਲਓ ਜੀ, ਸ਼ਗਨ ਦੀ ਮਠਿਆਈ ਆ ਗਈ ਆ, ਤੁਸੀਂ ਵੀ ਖਾ ਲਓ। ਡੱਬਾ ਪਾਣੀ ਪਲਟਿਆ ਹੋਵੇ,
ਮਜ਼ੇ ਮੁੱਚ ਹੀ ਰਹਿ ਜਾਂਦਾ।
ਐਵੇਂ ਰਹਿ ਜਾਂਦਾ। ਹੋ ਗਈ ਮਠਿਆਈ, ਮਠਿਆਈ, ਮਠਿਆਈ।
ਪਲਟਿਆ ਡੱਬਾ।
ਉਲਟਾ ਨਾ,
ਨਹੀਂ ਨਹੀਂ ਨਹੀਂ, ਐਵੇਂ ਹੋਊ, ਐਵੇਂ ਪੈਕ
ਸਿੱਧਾ। ਸਾਰੇ ਕਿਤੇ ਚਾਸ਼ਣੀ ਜੀ।
ਪਲਟਿਆ ਪਲਟਿਆ ਪਲਟਿਆ।
ਸਿੱਧਾ ਕਰ ਲਈਏ। ਹੂੰ ਹਰੀ ਰਾਮ ਹਲਵਾਈ ਬਰਫੀ, ਬਰਫੀ ਨਿਕਲੀ ਹੈ। ਚਲੋ ਚਲੋ ਚਲੋ, ਤੁਹਾਨੂੰ ਫੜ ਫੜ ਤੇ ਹੁਣ ਉੱਧਰ ਜਾਣਾ ਪੈਣਾ ਡੰਡਾ। ਰੋਣ ਥੋੜ੍ਹਾ ਦੇਣਾ ਹੁਣ, ਠਹਿਰ ਜਾ ਸ਼ੈਤਾਨ। ਕਾਹਲੀ ਲੱਗੀ ਪਈ ਛੇਤੀ ਖਾਣ ਦੀ, ਹਨਾ? ਭੁੱਖ ਲੱਗੀ ਆ, ਭੁੱਖ ਲੱਗੀ ਆ। ਚਲੋ ਜੀ, ਹੁਣ ਆ ਗਏ ਆਪਾਂ ਵਾਪਸ ਤੇ ਹੁਣ ਕਰਦੇ ਆ ਕੰਮ ਕਾਜ। ਗੈਸਟ ਆਪਣੇ ਹਜੇ ਇੱਥੇ ਹੀ ਆ, ਦੇਖੋ ਖੜੀ ਉਹਨਾਂ ਦੀ ਗੱਡੀ। ਸ਼ੀਰੋ, ਕੁਛ ਖਾਣਾ? ਜੀਭਾਂ ਮਾਰਦੀ ਆ, ਦੇਖ ਜੀਭਾਂ ਮਾਰਦੀ। ਕੀ ਖਾਣਾ? ਹਾਂ, ਕੀ ਖਾਣਾ? ਹਰੇ ਹਰੇ ਪੱਠੇ ਖਾਣੇ ਸ਼ੀਰੋ ਨੇ, ਹਨਾ? ਹਨਾ ਸ਼ੀਰੋ? ਕਹਿੰਦੀ ਹਾਂ। ਸ਼ੀਰੋ, ਨਹੀਂ ਨਹੀਂ ਖਾਣੇ ਪੱਠੇ? ਖਾਣੇ ਪੱਠੇ ਖਾਣੇ ਸ਼ੀਰੋ? ਖਾਣੇ ਆ? ਕੀ ਖਾਣਾ? ਕੀ ਖਾਣਾ? ਕੀ ਖਾਣਾ? ਲੜਦੇ ਬਹੁਤ ਦੋਨੋਂ। ਇੱਕ ਦਿਨ ਨਾ ਮਨਵੀਰ ਮੈਨੂੰ ਦੋਨੇ ਇੱਕ ਬੱਠਲ 'ਚ ਪੱਠੇ ਪਾਏ ਤੇ ਮੈਂ ਕਿਹਾ ਚੱਲ ਨਾ ਵੀ ਇੱਕ ਦੋਨੇ ਲੜੀ ਜਾਂਦੇ ਆ, ਵੀ ਉਹਨੂੰ ਖਾਣ ਨਹੀਂ ਦਿੰਦਾ। ਮੈਂ ਕਿਹਾ ਇਹਨੂੰ ਅੱਡ ਬੱਠਲ 'ਚ ਪਾ ਦਿੰਦੀ ਹਾਂ। ਇਹਨੇ ਆਪਦੇ ਵਾਲੇ ਪੱਠੇ ਛੱਡ ਕੇ ਉਹਦੇ ਬੱਠਲ 'ਚ ਹੀ ਗਏ, ਐਡੀ ਖਰਾਬ ਆ। ਉਸੇ 'ਚ ਹੀ ਖਾਣੇ ਕਹਿੰਦੀ।
ਮੈਂ ਕਿਹਾ ਲੜੋ ਫਿਰ, ਲੜੀ ਚੱਲੋ, ਕਿਸੇ ਸਿਰ ਮਾਰੀ ਚੱਲੋ, ਆਹ ਕੰਮ ਹੈ ਇਹਨਾਂ ਦੇ। ਲਓ ਜੀ, ਇੱਥੇ ਟਾਈਮ ਹੋ ਗਿਆ ਦੂਸਰੇ ਦਿਨ ਦਾ ਸਾਢੇ ਚਾਰ ਵਜੇ ਦਾ ਔਰ ਦੇਖੋ ਮੀਂਹ ਆ ਰਿਹਾ। ਪਹਿਲਾਂ ਆਇਆ, ਹਾਂਜੀ, ਹੁਣ ਤਾਂ ਵਾਹਵਾ ਹੋ ਗਿਆ। ਪਹਿਲਾਂ ਥੋੜਾ ਆਇਆ ਸੀਗਾ ਤੇ ਹੁਣ ਤਾਂ ਬੂਟਿਆਂ 'ਚੋਂ ਪਾਣੀ ਵੀ ਨਹੀਂ ਨਿਕਲਦਾ, ਰੋਜ਼ ਖੜ ਜਾਂਦਾ ਪਾਣੀ, ਪਰ ਧੋਤੇ ਤੇ ਵਧੀਆ ਹੋ ਜਾਂਦੇ। ਆਹ ਵਾਲਾ ਦੇਖੋ ਕਿੰਨਾ ਵਧੀਆ ਖਿੜਿਆ ਫੁੱਲ ਦੇ, ਕਿੰਨੇ ਸੋਹਣੇ ਲੱਗਦੇ ਛੋਟੇ ਛੋਟੇ ਫੁੱਲ।
ਮੀਂਹ ਘੱਟ ਹੈ, ਮੀਂਹ ਘੱਟ ਹੈ, ਮੀਂਹ ਤਾਂ ਓਨਾ ਹੀ ਫੇਰ ਹੋ ਗਿਆ।
ਹੋਰ ਪਹਿਲਾਂ ਸਵੇਰੇ ਥੋੜਾ ਆਇਆ, ਫਿਰ ਉਹ ਤੋਂ ਜ਼ਿਆਦਾ ਹੋ ਗਿਆ, ਫਿਰ ਰੁਕ ਗਿਆ, ਹੁਣ ਤਾਂ ਪੂਰਾ ਹੀ ਲਹਿ ਗਿਆ। ਫਰਸ਼ ਧੋ ਦਿੰਨੇ ਆ ਮੀਂਹ 'ਚ, ਜੀ ਨਹੀਂ ਕਰਦਾ ਕਣੀਆਂ 'ਚ ਜਾਣ ਨੂੰ ਹੁਣ। ਦੇਖੋ ਉੱਪਰ ਨਾਲੇ ਚੱਲ ਗਏ।
ਮੀਂਹ ਹਜੇ ਆ ਹੀ ਰਿਹਾ ਸੀ ਤੇ ਆਪਾਂ ਆਪਣੇ ਕੰਮਕਾਜ ਦਾ ਕਰਨੇ ਹੀ ਹੁੰਦੇ, ਰੋਟੀ ਸਬਜ਼ੀ ਦਾ। ਸਬਜ਼ੀ ਆਪਾਂ ਬਣਾ ਲਈ ਸੀਗੀ ਤੇ ਇੱਥੇ ਮੈਂ ਲੱਗੀ ਸੀ ਮਿਰਚਾਂ ਤਲਣ ਵਾਸਤੇ। ਮਿਰਚਾਂ ਕੱਲ੍ਹ ਲਿਆਂਦੀਆਂ ਸੀ ਕਾਫੀ ਸਾਰੀਆਂ, ਧੋ ਕੇ ਰੱਖਤੀਆਂ ਸੀ, ਪਰ ਇਹਨਾਂ ਨੂੰ ਕੱਟਣ ਦਾ, ਭਰਨ ਦਾ ਟਾਈਮ ਨਹੀਂ ਲੱਗਿਆ। ਤੇ ਹੁਣ ਮੰਮੀ ਨੇ ਇਹਨਾਂ ਨੂੰ ਕੱਟ ਕੇ ਤੇ ਇਹਨਾਂ ਦੇ ਵਿੱਚ ਜਿਹੜਾ ਮਸਾਲਾ ਮਸੂਲਾ ਆਪਾਂ ਭਰਦੇ ਆ ਉਹ ਭਰਦੇ ਆ। ਸਾਡੇ ਇਹ ਵਾਲੀਆਂ ਤਲੀਆਂ ਮਿਰਚਾਂ ਖਾਣੀਆਂ ਬਹੁਤ ਪਸੰਦ ਕਰਦੇ ਆ ਤੇ ਇਸ ਕਰਕੇ ਮੈਂ ਸਾਰੀਆਂ ਹੀ ਤਲ ਲਈਆਂ। ਮੈਂ ਕਿਹਾ ਵੈਸੇ ਵੀ ਮੀਂਹ ਕਣੀ ਦਾ ਟਾਈਮ ਆ, ਖਰਾਬ ਹੋ ਜਾਣੀਆਂ, ਤੇ ਮੀਂਹ ਕਣੀ ਦੇ ਟਾਈਮ ਦੇ ਵਿੱਚ ਇਹ ਜਿਹੀਆਂ ਚਟਪਟੀਆਂ ਕਰਾਰੀਆਂ ਚੀਜ਼ਾਂ ਸਵਾਦ ਵੀ ਬਹੁਤ ਲੱਗਦੀਆਂ। ਚਲੋ ਜੀ, ਇਹ ਸੀਗਾ ਅੱਜ ਥੋੜ੍ਹਾ ਜਿਹਾ ਵਲੋਗ ਤੁਹਾਡੇ ਨਾਲ ਸ਼ੇਅਰ ਕੀਤਾ। ਆਪਾਂ ਜਿਹੜਾ ਵੀ ਕੁੜੀ ਮੁੰਡੇ ਵਾਲਾ ਕੋਈ ਵੀ ਜਾਣੀ ਕਿ ਉਹਨਾਂ ਦੀ ਕੋਈ ਵੀ ਪਿਕਸ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ, ਉਹ ਨਹੀਂ ਕਰਨੀ ਸੀਗੀ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਸਾਰਿਆਂ ਨੂੰ ਨਵੇਂ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।